ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਇੱਕ ਬਹੁਤ ਵੱਡਾ ਬਿਆਨ ਦੇ ਕੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨੇ ਇੱਕ ਪੀਓਕੇ ਸਭਾ ਦੇ ਵਿੱਚ ਕਸ਼ਮੀਰ ਦੇ ਮੁੱਦੇ ਤੇ ਗੱਲ ਕੀਤੀ ਤੇ ਨਾਲ ਇਹ ਵੀ ਕਿਹਾ ਕਿ ਮੈਨੂੰ ਬਹੁਤ ਭੈੜਾ, ਕਹਿ ਲਈਏ ਬੁਰਾ ਸੁਪਨਾ ਆਇਆ। ਸੁਪਨੇ ਦੇ ਵਿੱਚ ਕੀ ਦੇਖਿਆ ਕਿ ਕਸ਼ਮੀਰ ਪਾਕਿਸਤਾਨ ਦਾ ਹਿੱਸਾ ਬਣਨ ਜਾ ਰਿਹਾ, ਜਾਣੀ ਕਿ ਪਾਕਿਸਤਾਨ ਕਸ਼ਮੀਰ ਤੇ ਕਬਜ਼ਾ ਕਰੂ। ਔਰ ਉਹਨੇ ਸੰਧੂਰ ਆਪਰੇਸ਼ਨ ਦੀ ਵੀ ਗੱਲ ਕੀਤੀ ਹੈ। ਹਾਲਾਂਕਿ ਭਾਰਤ ਸਰਕਾਰ ਨੇ ਇਹ ਜਿੰਨੇ ਵੀ ਦਾਅਵੇ ਕੀਤੇ ਨੇ, ਉਹਨਾਂ ਸਾਰਿਆਂ ਨੂੰ ਖਾਰਜ ਕੀਤਾ, ਸਪਸ਼ਟ ਕਰ ਦਿੱਤਾ ਕਿ ਜੰਮੂ ਕ.ਸ਼ਮੀਰ ਅਤੇ ਲਦਾਖ ਭਾਰਤ ਦਾ ਅਟੁੱਟ ਅੰਗ ਹਨ, ਪਾਕਿਸਤਾਨ ਨੂੰ ਆਪਣੀ ਹੱਦ ਵਿੱਚ ਰਹਿਣਾ ਚਾਹੀਦਾ। ਅਸਲ ਵਿੱਚ ਭਾਰਤ ਸਰਕਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਆਪਣੀ ਔਕਾਤ ਵਿੱਚ ਰਵੇ ਪਾਕਿਸਤਾਨ, ਤੇ ਇਹ ਇੱਟ ਦਾ ਜਵਾਬ ਪੱਥਰ ਨਾਲ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਇਹਨਾਂ ਪਾਕਿਸਤਾਨੀਆਂ ਨੂੰ ਥੋੜੀ ਬਹੁਤੀ ਸ਼ਰਮ ਹਯਾ ਕਿਉਂ ਨਹੀਂ ਆਉਂਦੀ, ਜਿਹੜੇ ਆਪਣੇ ਦੇਸ਼ ਨੂੰ ਅੱਤਵਾਦ ਦੇ ਨਾਂ ਤੇ ਚਲਾ ਰਹੇ ਨੇ, ਜਿਨ੍ਹਾਂ ਦਾ ਤੋਰੇ ਫੁਲਕਾ ਅੱਤਵਾਦ ਦੇ ਨਾਂ ਤੇ ਚੱਲਦਾ, ਤੇ ਉਹ ਬੰਦੇ ਇਦਾਂ ਦੇ ਖੁੰਦਕਬਾਜ਼ੀ ਵਾਲੇ ਬਿਆਨ ਕਿਉਂ ਦਿੰਦੇ ਆ? ਪ੍ਰਧਾਨ ਮੰਤਰੀ ਦੇਸ਼ ਦਾ ਇੱਕ ਜ਼ਿੰਮੇਵਾਰ ਬੰਦਾ ਹੁੰਦਾ ਹੈ, ਬਹੁਤ ਵੱਡਾ ਅਹੁਦਾ, ਬਹੁਤ ਵੱਡੀ ਪਦਵੀ ਹੁੰਦੀ ਹੈ, ਸੋਚ ਸਮਝ ਕੇ ਬੋਲਣ ਦੀ ਲੋੜ ਹੈ। ਇਦਾਂ ਹੋ ਸਕਦਾ ਵੀ ਪਾਕਿਸਤਾਨ ਜੰਮੂ ਕ.ਸ਼ਮੀਰ ਤੇ ਕਬਜ਼ਾ ਕਰ ਲਵੇ? ਹਾਂ, ਸੁਪਨੇ ਨੇ, ਸੁਪਨੇ ਲੈਣੇ ਕੋਈ ਮਾੜੀ ਗੱਲ ਨਹੀਂ। ਕਿਤੇ ਵੱਧ ਘੱਟ ਕੋਈ ਨਸ਼ਾ ਪੱਤਾ ਕੀਤਾ ਹੁੰਦਾ ਬੰਦੇ ਦਾ, ਦਿਨ ਦੇ ਵਿੱਚ ਨੀਂਦ ਨਹੀਂ ਆਉਂਦੀ ਤਾਂ ਰਾਤ ਨੂੰ ਨੀਂਦ ਦੇ ਵਿੱਚ ਇਦਾਂ ਦੇ ਸੁਪਨੇ ਆ ਜਾਂਦੇ ਹੁੰਦੇ ਆ। ਪਰ ਥੋੜਾ ਬਹੁਤਾ ਸ਼ਰਮ ਜ਼ਰੂਰ ਕਰਨ ਦੀ ਲੋੜ ਹੈ। ਇਦਾਂ ਦੇ ਬਿਆਨ ਦੇ ਕੇ ਕੀ ਜਿਹੜੀਆਂ ਸਰਹੱਦਾਂ ਤੇ ਫੌਜਾਂ ਲੱਗੀਆਂ ਨੇ, ਭਾਵੇਂ ਪਾਕਿਸਤਾਨ ਦੀਆਂ ਨੇ ਭਾਵੇਂ ਭਾਰਤ ਦੀਆਂ ਨੇ, ਉਹਨਾਂ ਵਿੱਚ ਟਕਰਾਅ ਪੈਦਾ ਕਰਨਾ ਚਾਹੁੰਦੇ ਹੋ? ਇਹ ਬਿਆਨਬਾਜ਼ੀ ਕਰਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਹਾਲਾਂਕਿ ਭਾਰਤ ਸਰਕਾਰ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਹੁਣ ਜਿਹੜੀ ਇਹਨਾਂ ਨੇ ਸੰਯੁਕਤ ਰਾਸ਼ਟਰ ਦੇ ਪ੍ਰਸਤਾਵਾਂ ਦਾ ਹਵਾਲਾ ਦਿੰਦੇ ਹੋਏ ਮਿਤੀ ਵੀਹ ਸੌ ਪੱਚੀ ਦੇ ਫੌਜੀ ਸੰਘਰਸ਼ ਆਪਰੇਸ਼ਨ ਸੰਧੂਰ ਦਾ ਵੀ ਜ਼ਿਕਰ ਕੀਤਾ। ਮਤਲਬ ਇਹ ਇਲਜ਼ਾਮ ਲਾਏ ਕਿਹੜਾ ਸੰਧੂਰ ਆਪਰੇਸ਼ਨ ਸੀ, ਉਹ ਭਾਰਤ ਸਰਕਾਰ ਤੇ ਦੋਸ਼ ਲਾਏ ਵੀ ਜਾਣਬੁੱਝ ਕੇ ਕੀਤਾ, ਵੀ ਸਾਡਾ ਕੋਈ ਹੱਥ ਨਹੀਂ ਸੀ, ਸਾਡਾ ਕੋਈ ਇਹਦੇ ਵਿੱਚ ਕੋਈ ਬੰਦਾ ਇਨਵੋਲਵ ਨਹੀਂ ਸੀ। ਖਾੜਕੂਵਾਦ ਦੀ ਗੱਲ ਕਰਦੇ, ਨਕਾਰਨ ਦੀ ਗੱਲ ਕਰਦੇ ਆ, ਹਾਲਾਂਕਿ ਇਹ ਜੱਗ ਜ਼ਾਹਰ ਹੈ। ਇਹੋ ਜਿਹੀਆਂ ਗੱਲਾਂ ਬਾਤਾਂ ਕਿਉਂ ਬੈਠੇ ਕਰ ਰਹੇ ਹੋ ਤੁਸੀਂ? ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਫਿਰ ਕਹਿਣਗੇ ਇਹ ਭਾਰਤ ਮਾਤਾ ਦਾ ਚਮਚਾ ਫਲਾਨਾ ਢਿਮਕਾ, ਬਹੁਤ ਗੱਲਾਂ ਕਰਦੇ ਆ। ਮੈਂ ਗੱਲ ਜਿਹੜੀ ਸਰਹੱਦਾਂ ਤੇ ਆਰਮੀ ਲੱਗੀ ਹੈ, ਉਹ ਭਾਵੇਂ ਪਾਕਿਸਤਾਨ ਦੀ ਹੈ, ਉਹ ਭਾਵੇਂ ਭਾਰਤ ਦੀ ਹੈ, ਤੁਸੀਂ ਤਾਂ ਬਿਆਨ ਦੇ ਕੇ ਪਾਸੇ ਹੋ ਜਾਂਦੇ ਹੋ ਨਾ। ਜਿਹੜੇ ਮਾਵਾਂ ਦੇ ਪੁੱਤ ਉੱਥੇ ਮਰਦੇ ਨੇ, ਉਹਨਾਂ ਘਰਾਂ ਦੀ ਕਦੇ ਸਾਰ ਲਈ? ਤੁਹਾਡੀ ਪਾਕਿਸਤਾਨ ਦੀ ਆਰਮੀ ਦੇ ਵੱਡੇ ਵੱਡੇ ਅਫੀਸਰ ਅੱਤਵਾਦ ਦਾ ਪੈਸਾ ਲੁੱਟ ਖਸੁੱਟ ਕੀਤਾ ਹੋਇਆ ਕਿਵੇਂ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਵੱਡੇ ਵੱਡੇ ਕਾਰੋਬਾਰ ਕਰੀ ਬੈਠੇ ਆ, ਵੱਡੇ ਵੱਡੇ ਘਰ ਲਈ ਬੈਠੇ ਆ, ਕਦੇ ਉਹਨਾਂ ਬਾਰੇ ਸੋਚਿਆ? ਔਰ ਕਿੰਨੀ ਭੁੱਖਮਰੀ ਪਾਕਿਸਤਾਨ ਦੇ ਵਿੱਚ ਪਈ ਹੈ, ਹਾਲਾਤ ਕਿੱਦਾਂ ਦੇ ਪਾਕਿਸਤਾਨ ਦੇ ਵਿੱਚ, ਕਦੇ ਉਹਦੇ ਬਾਰੇ ਸੋਚਿਆ? ਜੇ ਕਿਤੇ ਇਦਾਂ ਦਾ ਲੜਾਈ ਦਾ ਮਾਹੌਲ, ਜੰਗ ਦਾ ਮਾਹੌਲ ਬਣ ਜਾਂਦਾ ਤਾਂ ਫਿਰ ਨੁਕਸਾਨ ਕਿੰਨਾ ਕੁ ਹੋਇਆ, ਇਹਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਹ ਸਾਲ ਕੁ ਬਾਅਦ ਨੇ ਖੁਰਕ ਹੁੰਦੀ ਹੁੰਦੀ ਹੈ, ਫਿਰ ਜਦੋਂ ਖੁਰਕ ਕੋਈ ਕਰ ਦਿੰਦਾ ਚਾਰ ਫੈਰ ਮਾਰ ਕੇ, ਫਿਰ ਥੋੜ੍ਹੇ ਜਿਹੇ ਠੰਡੇ ਹੋ ਕੇ ਬਹਿ ਜਾਂਦੇ ਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਬਿਆਨ ਹੈ ਇਹ, ਸ਼ਹਿਬਾਜ਼ ਸ਼ਰੀਫ ਦਾ। ਇੱਕ ਪੀਓਕੇ ਦੇ ਵਿੱਚ ਇਹਨੇ ਸਭਾ ਦੇ ਵਿੱਚ ਇਹ ਕਸ਼ਮੀਰ ਦੇ ਮੁੱਦੇ ਤੇ ਬਿਆਨ ਦਿੱਤਾ ਹੈ ਕਿ ਮੈਨੂੰ ਸੁਪਨਾ ਆਇਆ, ਬੁਰਾ ਸੁਪਨਾ ਸੀ ਕਿ ਜੰਮੂ ਕ.ਸ਼ਮੀਰ ਪਾਕਿਸਤਾਨ ਦਾ ਹਿੱਸਾ ਬਣਨ ਜਾ ਰਿਹਾ। ਜਾਣੀ ਕਿ ਇੱਦਾਂ ਜਿਹੜੇ ਜੰਮੂ ਕਸ਼ਮੀਰ ਦੇ ਲੋਕ ਨੇ ਉਹਨਾਂ ਨੂੰ ਵੀ ਭੜਕਾਉਣਾ ਤੇ ਭਾਰਤ ਸਰਕਾਰ ਨੂੰ ਵੀ ਛੇੜਨਾ ਤੇ ਆਰਮੀ ਨੂੰ ਵੀ ਥੋੜ੍ਹਾ ਜਿਹਾ ਇਹਨਾਂ ਨੇ ਆਰ ਲਾ ਕੇ ਦੇਖਣੀ ਹੈ ਵੀ ਸੁੱਤੇ ਨੇ ਕਿ ਜਾਗਦੇ ਨੇ। ਅਗਲੇ ਖੜੇ ਨੇ ਸਰਹੱਦਾਂ ਤੇ, ਜਦੋਂ ਗੋਲੇ ਵਰ੍ਹਦੇ ਨੇ ਨਾ, ਤੋਪਾਂ ਦੇ ਮੂੰਹ ਇੱਧਰ ਨੂੰ ਹੁੰਦੇ ਨੇ, ਫਿਰ ਪਿੱਟਦੇ ਹੁੰਦੇ, ਫਿਰ ਸਿੱਧਾ ਜਾ ਕੇ ਟਰੰਪ ਕੋਲੇ ਜਾ ਕੇ ਬੈਠੇ ਹੁੰਦੇ ਜੁੱਤੀਆਂ ਵਿੱਚ ਵੀ ਸਾਡੀ ਮਦਦ ਕਰੋ। ਮਾੜੀ ਮੋਟੀ ਸ਼ਰਮ ਕਰ ਲਓ, ਸਮਝ ਲਓ ਮਾੜਾ ਮੋਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।